ਮੀ ਦੇ ਵਿੱਚ ਪਰਿਵਾਰ ਦਾ ਘਰ ਹੋਇਆ ਟੈਟੇਰੀ ਤਿੰਨ ਬੱਚਿਆਂ ਦੀ ਮਾਂ ਦੀ ਹੋਈ ਮੌਤ ਪਰਿਵਾਰ ਹੁਣ ਲਗਾ ਰਿਹਾ ਪੰਜਾਬੀਆਂ ਦੇ ਅੱਗੇ ਮਦਦ ਦੀ गुहार ਜੀ ਹਾਂ ਤੁਹਾਨੂੰ ਦੱਸ ਦਈਏ ਕਿ ਸਮਰਾਲਾ ਦੇ ਨੇੜੇ ਪਿੰਡ ਮਾਣੂਪੁਰ ਵਿਖੇ ਗਰੀਬ ਪਰਿਵਾਰ ਦਾ ਮੀ ਦੇ ਕਾਰਨ ਘਰ ਟੈਟੇਰੀ ਹੋ ਗਿਆ ਹੁਣ ਉਸ ਦੀ ਉਸਾਰੀ ਦੇ ਲਈ ਉਸ ਨੂੰ ਦੁਬਾਰਾ ਬਣਾਉਣ ਦੇ ਲਈ ਮਦਦ ਦੀ गुहार ਪਰਿਵਾਰ ਲਗਾ ਰਿਹਾ ਹੈ ਇਸ ਦੇ ਲਈ ਆਪ ਦੇ ਸੰਗਠਨ ਹਲਕਾ ਇੰਚਾਰ ਜਮਿੰਟੂ ਗਰੇਵਾਲ ਉਹਨਾਂ ਨੂੰ ਸਹਾਇਤਾ ਦੇਣ ਪਹੁੰਚੇ ਸੀ ਉਹਨਾਂ ਕਿਹਾ ਹੈ ਕਿ ਇਸ ਪਰਿਵਾਰ ਦੀ ਹੋਰ ਵਿਆਰਥਿਕ ਮਦਦ ਕੀਤੀ ਜਾਵੇਗੀ ਤੇ ਸਰਕਾਰ ਜਾਂ ਪ੍ਰਸ਼ਾਸਨ ਕੋਲੋਂ ਵੀ ਇਸ ਪਰਿਵਾਰ ਨੂੰ ਪੱਕਾ ਘਰ ਬਣਾਉਣ ਦੇ ਲਈ ਆਰਥਿਕ ਸਹਾਇਤਾ ਦਿਵਾਉਣ ਦੇ ਯਤਨ ਕੀਤੇ ਜਾਣਗੇ। ਨਾਂ ਮੇਰਾ ਲਖਵੀਰ ਸਿੰਘ ਆ ਜੀ ਪਿੰਡ ਮੰਨਪੁਰ ਤੇ ਕੀ ਪ੍ਰੋਬਲਮ ਆ ਗਈ ਸੀ ਤੁਹਾਡੇ ਤੇ ਜੀ ਹੋਈ ਸੀ ਕਿ ਕਿੰਨੇ ਦਿਨ ਹੋ ਗਏ 15-20 ਦਿਨ ਹੋ ਗਏ ਜੀ 29 ਲਾਲੋ 29 ਜੂਨ ਨੂੰ ਇਹ ਛੱਤ ਗਈ ਜੀ। ਤੋਂ ਬਾਅਦ ਡੈਥ ਹੋ ਗਈ ਘਰ ਅੱਗੇ ਆ ਕੇ ਦੀਏ ਹਾਂ ਉਹ ਤੋਂ ਬਾਅਦ 15 ਦਿਨ ਹੁਣ ਕੰਮ ਸ਼ੁਰੂ ਕੀਤਾ ਹੈ ਕਿ ਸੂਏ ਕੀ ਪਿੰਡ ਵਾਲੇ ਕਰਾ ਰਹੇ ਕੌਣ ਕਰਾ ਰਹੇ ਪਿੰਡ ਵਾਲੇ ਵੀ ਕਰਾ ਰਹੇ ਨੇ ਮੱਤਦਾ ਜੀ ਬਹੁਤ ਸਾਡੇ ਮਾਣਾ ਬਾਬਾ ਉਹਦਾ ਹੈਗਾ ਜੇ ਜੋ ਬਾਕੀ ਉਂ ਵੀ ਬਾਹਰੋਂ ਵੀ ਮਾਣ ਮੋਟਾ ਜਿੰਨਕ ਜੋਗਾ ਕਰ ਰਿਹਾ ਜੋਗ ਦੇ ਰਿਹਾ ਹਨ ਵਾਕਿਆ ਵੀਰ ਸਾਡੇ ਸੋਨੀ ਵੀਰ ਹੋ ਗਿਆ ਵੀਰ ਦਾ ਨਾਮ ਕੀ ਹਾਂ ਗਰੇਵਾਲਾ ਸਾਹਿਬ ਗਰੇਵਾਲਾ ਸੰਗ ਕਵੀਰ ਜੀ ਜਾਂ ਪਾਰਟੀ ਦੇ ਇਹਨਾਂ ਨੇ ਵੀ ਸਾਡਾ ਸੰਜੋਗ ਕੀਤਾ ਹੈ ਵਧੀਆ ਇੱਟ ਦੀ ਸੇਵਾ ਕਰਾਈ ਹੈ ਸੇਵਾ ਕਿੰਨੀ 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 ਹੋ ਗਈ ਹੈ ਕਿਰਾਇਆ ਲਾ ਲਓ 31000 ਰੁਪਿਆ ਸੇਵਾ ਕਰੀ ਜਨਾਂ ਜੀ ਵਧੀਆ ਤੇ ਤੁਸੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਹਾਂ ਜੀ ਹੋ ਸਕੇ ਜਲਦੀ ਬਾਤ ਸਾਡਾ ਮਕਾਨ ਪੈ ਜਾਵੇ ਬਸ ਇੰਨੇ ਜੁਗ ਹੈ ਜੀ ਕਰ ਸਕਦੇ ਥੋੜੇ ਦਿਨ ਪਹਿਲਾਂ ਮਲਕੀ ਆਪਣੇ ਮਾਨਪੁਰ ਦੇ ਵਿੱਚ ਇੱਕ ਟ੍ਰੈਜੇਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਲਕੀ ਫੈਮਿਲੀ ਨੂੰ ਬਿਲੋਂਗ ਕਰਦੇ ਆ ਉਹਨਾਂ ਦੇ ਤਿੰਨ ਬੱਚੇ ਸੀਗੇ ਤੇ ਉਹ ਲੇਡੀਜ਼ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ ਮੀਂਹ ਦੇ ਕਾਰਨ ਜਿਹੜੀ ਛੱਤ ਗਿਰ ਗਈ ਸੀ ਜਿਹਦੇ ਵਿੱਚ ਇੱਕ ਲੇਡੀ ਉਹਦੇ ਚਪੇੜ ਦੇ ਵਿੱਚ ਆ ਗਈ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਆ ਵੀ ਆਪਾਂ ਵੱਧ ਵੱਧ ਇਹਨਾਂ ਦੀ ਮਦਦ ਕਰੀਏ ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਏ ਲਾ ਦਨੇ ਆ ਅਸੀਂ ਫਲੈਕਸਾਂ ਦੇ ਲੱਖਾਂ ਰੁਪਏ ਲਾ ਦਨੇ ਆ ਮੈਂ ਇੱਕ ਵਾਰ ਬੇਨਤੀ ਕਰਨੀ ਚਾਹੁੰਦਾ ਆ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਅਜੇ ਹੈਗੇ ਆ ਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟਾਂ ਵਿੱਚ ਜਾਂ ਜਿਹੜਾ ਸਹਿਯੋਗ ਹੈ ਉਹ ਮਲਕੀ ਨੈਨਾਰੀ ਭਰਾ ਕਰਦੇ ਨੇ ਪਿੰਡਾਂ ਵਾਲੇ ਕਰਦੇ ਨੇ ਮਾਨੂੰ ਕਹਿੰਦੇ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਹ ਫੜੀਏ ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਝ ਨਹੀਂ ਰਹਿੰਦਾ ਅਸੀਂ ਅੱਜ ਇਹਦੀ ਮਦਦ ਕਰ ਸਕਦੇ ਹਾਂ ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੀ ਗਈ ਬੱਚਿਆਂ ਦੀ ਮਾਂ ਚਲੀ ਗਈ ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ ਸੋ ਮੈਂ ਚਾਹਨਾ ਅਪੀਲ ਕਰਦਾ ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਝ ਨਾ ਕੁਝ ਕਰੀਏ ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰਾਂ ਜ਼ਿਆਦਾ ਨਹੀਂ ਮੈਂ ਕਹਿੰਦਾ ਸਿਰਫ ਐਂ ਕਹਿਣਾ ਵੀ 12 बाई 12 ਦਾ ਇੱਕ ਕਮਰਾ ਬਣਵਾ ਲਈਏ ਤਾਂ ਸਾਡੇ ਲਈ ਬਹੁਤ ਮਾਨ ਦੀ ਗੱਲ ਹੋ ਗਈ। ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਜਿਹੜੇ ਹੈਗੇ ਆ ਯੂ ਐਸ ਏ ਵਾਲੇ ਮਾਨੂਪੁਰ ਤੋਂ ਉਹਨਾਂ ਨੇ ਸਹਿਯੋਗ ਕੀਤਾ 11000 ਰੁਪਏ ਦਾ। ਸੋ 10000 ਦਾ ਸੌਰੀ ਜੋਨਾਨੀ ਮਲਕੀ ਇਸ ਪਰਿਵਾਰ ਦੀ ਜਿਹੜੀ ਬਾਹ ਫੜੀ ਹੈ ਤੇ ਹੋਰ ਵੀ ਐਨ ਆਰ ਆਈ ਭਰਾ ਹੈਗੇ ਆ ਜਿਹੜੇ ਇਹਨਾਂ ਸਹਾਇਕ ਕਰਨਾ ਚਾਹੁੰਦੇ ਜਸਵਿੰਦਰ ਸਿੰਘ ਜੀ ਇਹਨਾਂ ਨੇ ਕਿਤੇ ਹੈਗਾ ਸਹਾਇਕ ਤੇ ਤੇਜਿੰਦਰ ਗਰੇਵਾਲ ਜੀ ਇਹਨਾਂ ਨੇ ਵੀ ਖਾਸ ਤੌਰ ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜਾਦਾ ਮਦਦ ਨਹੀਂ ਕਰ ਸਕਦੇ ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਖੜਾਂਗੇ ਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ ਸੋ ਵੈਕਰ ਜੀ ਕਥਾਲ ਸਾਹਿਬ ਤੇਜਿੰਦਰ ਸਿੰਘ ਗਰੇਵਾਲ ਹਲਕਾ ਸਗੜਨ ਦੇ ਇਜਾਜ ਆਮ ਆਨី ਪਾਰਟੀ ਸੰਗਠਨ ਵੀ ਅੱਜ ਇੱਥੇ ਪਿੰਡ ਪਹੁੰਚ ਕੇ ਮਾਨੂੰ ਵਰ ਕੀ ਕਹਿਣਾ ਚਾਹ ਰਹੇ ਜਿਹੜਾ ਪਹੁੰਚਿਆ ਮੈਨੂੰ ਇੱਕ ਮੇਰੇ ਜਸਵੀਰ ਦਸੰਦਰ ਵੀਰ ਜੀ ਨੇ ਇਥੇ ਮਾਨਾਪੁਰ ਤੋਂ ਉਹਨਾਂ ਸੁਨੇਹਾ ਲੱਗੇ ਹੋਏ ਪਿੰਡ ਦੇ ਵਿੱਚ ਪਹਾਨਾ ਵਾਪਰ ਗਿਆ ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ ਗਰ ਗਈ ਜਿਸ ਤੇ ਕਰਕੇ ਉਸ ਤੋਂ ਸਭ ਤੋਂ ਵੱਡਾ ਪਹਾਨਾ ਵਾਪਰਿਆ ਵੀ ਉਹਨਾਂ ਦੇ ਜੋ ਬੱਚਿਆਂ ਦੀ ਮਾਤਾ ਜੀ ਸੀ ਉਹ ਵੀ ਗੁਜਰ ਵੇਸੇ ਅਹਿਸਾਸ ਦੇ ਵਿੱਚ ਸੋ ਵੀਰ ਹੋਣਾ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਆ ਉਹ ਆਪਾਂ ਕਰ ਸਕੀਏ ਤੇ ਇਸ ਕਰਕੇ ਫਿਰ ਅਸੀਂ ਨੰਬਰਾਂ ਵਾਂਗ ਹੋਰ ਬਹੁਤ ਬੰਦੇ ਜੀ ਲੈ ਕੇ ਜਿੰਨੀ ਵੀ ਸਾਡੇ ਵੱਲੋਂ ਮਦਦ ਹੋ ਸਕਦੀ ਆ ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਆ ਤੇ ਗੁਰੇ ਸਾਹਿਬ ਗੱਲ ਕਰੀਏ ਥੋੜੇ ਪੈਸੇ ਹਜੇ ਇਹਨਾਂ ਕੋਲ ਆਏ ਨਹੀਂ ਹੋਰ ਵੀ ਅਪੀਲ ਕਰਨ ਤਾਂ ਉਹਨਾਂ ਲੋਕਾਂ ਨੂੰ ਹਾਂਜੀ ਬਿਲਕੁਲ ਦੇਖੋ ਇਹ ਇੱਕ ਸਾਂਝਾ ਕੰਮ ਆ ਕਿਸੇ ਗਰੀਬ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ ਇਹੀ ਨਹੀਂ ਜੇ ਕਿਤੇ ਵੀ ਕੋਈ ਇਦਾਂ ਦਾ ਭਾਰਾ ਵਾਪਰਦਾ ਪਹਿਲਾਂ ਪਿੰਡ ਲੈਵਲ ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਕਰ ਸਕੀਏ ਸਰਕਾਰਾਂ ਤੋਂ ਤਾਂ ਬਾਅਦ ਹੀ ਆਸ ਆਈ ਬਾਕੀ ਅਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਪਰਿਵਾਰ ਨਾਲ ਜੋ ਦੇਖੋ ਜੀ ਚਲੇ ਗਿਆ ਉਦਾਂ ਹੀ ਅਸੀਂ ਲਿਆ ਸਕਦੇ ਪਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ